ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਮੋਟਰ ਪਰ ਤੋਂ ਸਬਜ਼ੀਆਂ ਬੀਜਤੀਆਂ ਤੇ ਥੋੜੀ ਬਹੁਤ ਆਪਾਂ ਨੇ ਘਰਾਂ ਵੀ ਬੀਜ ਦੇਣੀ ਅੱਜ। ਤੇ ਪਹਿਲਾਂ ਮੋਟਰ ਪਰ ਤੇ ਦੇ ਮੋਟਰ ਪਰ ਦੇਖੀਏ ਤੇ ਨਾਲੇ ਅੰਕਲ ਲੈ ਚੱਲੀਏ ਚਾਹ। ਤੇ ਉੱਥੇ ਦੇ ਇੱਕ ਥੈਲਾ ਆਪਾਂ ਨੇ ਭਰਾ ਲਿਆਉਣਾ ਰੇਹ ਦਾ, ਤੁਹਾਨੂੰ ਦਿਖਾਉਂਦਾ ਮੈਂ। ਨੇ ਉਰੇ ਆਪਾਂ ਨੇ ਪੂਰੀ ਬਾਗਬਾਨੀ ਜੀ ਬਣਾਉਣੀ ਸੀ। ਮੈਂ ਚਲੋ ਇੰਨੇ ਦੋ ਕੁ ਸਬਜ਼ੀਆਂ ਬੀਜ ਲੈਂਦੇ ਆਹ ਸਾਈਡ। ਇੱਥੇ ਇੱਕ ਥੈਲਾ ਰੇਹ ਦਾ ਭਰ ਲਿਆਉਣਾ, ਉਹ ਆਹ ਸਾਈਡ ਇੱਕ ਇੱਕ ਖੁੰਝਾ ਤਿਆਰ ਕਰ ਲੈਣਾ, ਕਿਉਂਕਿ ਆਹ ਸਾਈਡ ਗਿੱਲੇ ਨਮੀ ਜੀ ਇੱਧਰ ਸਾਈਡ ਸੁੱਕ ਗਿਆ ਸੀਗਾ ਸਾਰੀ। ਆਹ ਸਾਈਡ ਆਪਾਂ ਨੇ ਬੀਜ ਦੇਣਾ ਕੁਛ ਸਿੱਕਣਾ ਪਾਲਕ ਧਨੀਆ ਕੁਛ ਵੀ ਹੋਇਆ। ਬਾਕੀ ਤੁਹਾਨੂੰ ਮੋਟਰ 'ਤੇ ਜਾ ਕੇ ਦਿਖਾਵਾਂਗਾ। ਤੇ ਗੱਡੀ ਦਾ ਵੀ ਇੱਕ ਟਾਇਰ 'ਚ ਹਵਾ ਨਿਕਲ ਵੀ ਜਾਂਦੀ ਹੈ, ਉਹ ਖਾਲੀ ਹੋ ਚੱਲਿਆ। ਦੇਖਦਾ ਇਹਨੂੰ ਕਢਾ ਕੇ ਇਹਨੂੰ ਪੈਂਚਰ ਲਵਾ ਕੇ ਲੈ ਕੇ ਆਉਂਗਾ, ਸ਼ਾਇਦ ਬਰੀਕ ਪੈਂਚਰ ਹੋਵੇ ਤਾਂ ਹੌਲੀ ਹੌਲੀ ਹਵਾ ਨਿਕਲਦੀ ਹੈ। ਬਾਕੀ ਟਾਇਰ ਦਾ ਵੀ ਸਾਰੇ ਤਾਂ ਠੀਕ ਹੈ ਸਾਡੇ। ਤੇ ਹੁਣ ਚੱਲੀਏ ਮੋਟਰ ਪਰ। ਮੋਟਰ ਪਰ ਵੀ ਸਫਾਈ ਜੀ ਕਰਨੀ ਹੁਣ। ਉਹਨਾਂ ਅੰਦਰ ਚੂਹੀ ਨੇ ਬਹੁਤ ਖਲਾਰਾ ਜਿਹਾ ਪਾਤਾ ਸੀਗਾ ਕਮਰੇ ਨਾ ਉੱਥੇ ਮੋਟਰ 'ਚ, ਜਿੱਥੇ ਚੁੱਲ੍ਹਾ ਸੀਗਾ ਉੱਥੇ ਬਣਾਇਆ ਵਾ ਸਾਈਡ ਉੱਥੇ ਮਿੱਟੀ ਪੱਟ ਪੱਟ ਉਹਨੇ ਬੁਰਾ ਹਾਲ ਕਰਤਾ। ਤੁਹਾਨੂੰ ਦਿਖਾਊਂਗਾ ਹੁਣ ਮੈਂ ਜਾ ਕੇ। ਤੇ ਅਸੀਂ ਸਾਰਾ ਸਮਾਨ ਕੱਲ੍ਹ ਸ਼ਾਮੀ ਬਾਹਰ ਕੱਢਤਾ ਸੀਗਾ। ਤੇ ਹੁਣ ਤੁਹਾਨੂੰ ਜਾ ਕੇ ਦਿਖਾਉਂਦਾ, ਜਦ ਤੱਕ ਮੈਂ ਕਿਹਾ ਚਾਹ ਬਣ ਜਾਵੇ, ਜਾਨੂੰ ਵੀਡੀਓ ਸ਼ੁਰੂ ਕਰ ਲਈਏ। ਤੇ ਹੁਣ ਚੱਲੀਏ ਮੋਟਰ ਪਰ। ਥੱਲੇ ਵੀ ਜਿਹੜੀ ਚਿੱਟੀ ਟਾਇਲ ਹੈ ਉਹ ਤਾਂ ਠੀਕ ਹੈ, ਜਿਹੜੀ ਕਾਲੀ ਉਹ ਐਨ ਗਰਮ ਪਈ ਹੈ। ਹਾਂ, ਚਿੱਟੀ ਐ ਨੋਰਮਲ ਐਨ ਕਿ ਪੈਰ ਐਨ ਖੜ ਰਿਹਾ। ਕਾਲੀ ਟਾਇਲ ਐਨ ਜਲਨ ਜਿਹੀ ਹੁੰਦੀ ਹੈ ਕਿ ਕਾਲੀ ਟਾਇਲ ਜਰਾ ਧੁੱਪ ਖਿੱਚਦੀ ਹੈ, ਦੇਖ ਲਓ। ਚਿੱਟੀ ਟਾਇਲ ਐ ਨੋਰਮਲ ਹੈ, ਕਾਲੀ ਐਨ ਗਰਮ ਪਈ ਹੈ। ਤੇ ਬਾਕੀ ਗੱਲਾਂ ਚਲੋ ਮੋਟਰ 'ਤੇ ਜਾ ਕੇ ਕਰਾਂਗੇ ਹੁਣ, ਨਾਲੇ ਤੁਹਾਨੂੰ ਦਿਖਾਵਾਂਗੇ। ਲੋ ਜੀ, ਪਹੁੰਚ ਗਏ ਮੋਟਰ ਪਰ। ਤੇ ਅੰਕਲ ਔਰ ਮੈਂ ਚਾਹ ਪੀ ਲਈ ਜੀ।
ਹਾਂਜੀ ਹਾਂਜੀ, ਓਕੇ ਜੀ।
ਐਨ ਓਕੇ ਰਿਪੋਰਟ ਦੀ। ਇਹ ਦਿਖਾ ਦਈਏ ਫਿਰ ਅੰਦਰ ਕਿਆ ਕਰਿਆ ਵਾ ਚੂਹਿਆਂ ਨੇ।
ਹਾਂ, ਦਿਖਾ ਦੇ। ਦਵਾਈ ਪਈ ਹੈ, ਦਵਾਈ ਪਾ ਦਈਏ।
ਆ ਜਾਓ। ਥੋੜਾ ਇੱਕ ਪੰਗਾ ਪੈ ਗਿਆ, ਲਾਈਟ ਭੱਜੀ ਵੀ। ਇੱਕ ਮਿੰਟ ਲਾਈਟ ਬਾਲ ਲਵਾਂ ਫੋਨ ਦੀ। ਚਲੋ ਜੀ, ਲਾਈਟ ਲਈ ਬਾਲ। ਅੰਦਰ ਐ ਦੇਖੋ ਕਿੰਨੀ ਸਲਾਬ ਚੜੀ ਵੀ ਹੈ। ਅਜੇ ਧੰਮਾ ਮਿਸਤਰੀ ਵੀ ਬੁਲਾਇਆ, ਧੰਮਾ ਮਿਸਤਰੀ ਬੁਲਾ ਲਿਆ ਅੰਕਲ ਮੈਂ।
ਹੈਂ, ਕੱਲ ਆਉਣਾ
ਧੰਮਾ ਮਿਸਤਰੀ ਅੱਜ ਸ਼ਾਮ ਨੂੰ। ਕੱਲ ਫੋਨ ਤਾਂ ਕਰ ਰਿਹਾ ਤਾਂ ਮੈਨੂੰ, ਮੈਂ ਕਿਹਾ ਸੱਤ ਦਾ ਵੱਜ ਗਿਆ, ਹੁਣ ਮੈਂ ਘਰ ਲੰਘ ਗਿਆ।
ਹੂੰ
ਹੁਣ ਦਿਖਾ ਦੂੰਗੇ ਕੀ ਇਹਦੇ ਪਰ ਨੇਰੂ ਦੇ।
ਫੇਰ ਕਹਿੰਦੇ ਪਤਾ ਜਿੱਦਾਂ ਆ ਇਹ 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 ਆ ਇਹ ਚੀਜ਼ਾਂ ਹੈ ਨਾ, ਤਾਂ ਆਪਣਾ ਨਾ ਸੀਮੈਂਟ ਪੰਜ ਕਿਲੋ ਯਾਰ, ਤੇ ਤੇਰੇ ਸੀਮੈਂਟ ਦਾ ਚਾਰ ਕਿਲੋ ਚਾਰ ਕਿਲੋ ਨਾਲੇ ਸਰ ਜਾਣਾ।
ਹਾਂਜੀ, ਕੋਈ ਦਸ ਕਿਲੋ ਲਿਆਉਂਗੇ।
ਮੈਂ ਇੰਨਾ ਕਿੰਨਾ ਕੁ ਤੇਰਾ ਉਹ ਮੈਂ ਕਹਿੰਦਾ ਹੋਰ ਕਰ ਫਿਰ।
ਹੂੰ ਹਾਂਜੀ
ਅਹ ਮੈਂ ਕਿਹਾ ਜਿਹੜੀਆਂ ਇੱਟਾਂ ਪਈਆਂ ਨਾ, ਇਹ ਚੂਈਆਂ ਪੱਟਣ ਦੇ ਉਰੇ ਵੀ ਘੋਲੂਗਾ ਪਾ ਦੇ, ਐਨ ਸਮਿੰਟੇ ਪਾਉਂਦਾ ਇਹਦੇ ਵਿੱਚ ਵੀ ਇੱਥੇ ਸਾਈਡ ਸਾਈਡ 'ਚ ਨਾ।
ਹਾਂਜੀ ਹਾਂਜੀ। ਕੀ ਇਹਦੇ ਵਿੱਚ ਵੀ ਇਹ ਸਾਈਡ ਤੇ ਵੀ ਸੀਮੈਂਟ ਪਾ ਦੇਣਾ। ਦੇਖੋ ਚੂਹੇ ਨੇ ਕਿੰਨਾ ਪੱਟ ਪੱਟ।
ਹਾਂ ਹਾਂ, ਚੂਹਿਆਂ ਨੇ ਨਾ ਬਾਹਰ ਤੇ ਖੱਡਾ ਪੱਟ ਕੇ ਫਿਰ ਨਾ ਬਾਹਰ ਕੱਚਾ, ਫਿਰ ਇੱਧਰ ਵਿੱਚ ਆ ਜਾਂਦੇ।
ਹਾਂਜੀ। ਹੂੰ ਇਹ ਵੀ ਚੱਕਿਆ, ਦੇਖੋ ਕਿੰਨਾ ਕਿਆ ਨਾਸ ਮਾਰਤਾ ਚੂਹੇ ਨੇ, ਕਿੱਥੇ ਤੱਕ ਮਿੱਟੀ ਵਜਾਤੀ।
ਇੰਨੇ ਤਾਂ ਮੈਂ ਤਾਂ ਹੀ ਨਹੀਂ ਇਹ ਬਚਾਈ, ਮੈਂ ਕਿਹਾ ਇਹਨੂੰ ਇਹਨਾਂ ਨੇ ਹੋਰ ਪੜ ਦੇਣੀ, ਫਿਰ ਰਹਿਣ ਦੇ ਇਹਨੂੰ।
ਹੂੰ ਐ ਚ ਵੀ ਕੰਮ ਖਰਾਬ ਕਰਤਾ ਤਾ ਉਹਨਾਂ ਨੇ। ਆਹ ਦੇਖੋ,
ਹੋਰ ਯਾਰ ਇਹ ਵੀ ਨਾ ਬਾਹਰ ਕੱਢ ਕੇ ਧੁੱਪਾਂ ਲਾਉਣੀ ਪਤਾ
ਇਹ ਕੱਢਦੇ ਆਪਾਂ ਹੁਣ, ਦੇਖਦੇ ਮਾਰ ਕੇ ਜ਼ੋਰ। ਇਹ ਤਾਂ ਬਈ ਚੱਕ ਨਹੀਂ ਆਉਣਾ ਅੰਕਲ, ਇਹ ਨਹੀਂ ਚੱਕ ਹੋਣਾ ਤੰਦੂਰ।
ਹੈ।
ਇਹ ਬਹੁਤ ਭਾਰੀ, ਤਿੰਨ ਚਾਰ ਜਣਾਂ ਦੀ ਚੱਕ ਹੁੰਦਾ।
ਬੱਲਾ ਬੱਲਾ ਉਹ ਬਾਈ ਰਹਿਣ ਦੇ, ਲੱਤ ਤੇ ਲਾਉਣੀ ਸੀ। ਆਹ ਦੇ ਪਈਆਂ ਚੂਹੀ ਵਾਲੀ
ਆਹ ਕਿੱਥੇ ਪਈ? ਆਹ ਪਈ ਆ, ਚੱਲ ਆਹ ਪਾ ਦਾਂਗੇ। ਹੂੰ
ਆ ਟਿੱਕੀ ਗਈ ਕਿਹੜੀ ਆ?
ਇਹਦਾ ਕਾਲੂ ਦੀ ਤੀ, ਕਾਲੂ ਵੀ ਯਾਰ ਕੰਮ ਖਰਾਬ ਕਰੀ ਜਾਂਦਾ ਅੰਕਲ,
ਉਹਦੇ ਕੀੜੇ ਪੈ ਜਾਣੇ। ਤੁਸੀਂ ਨਾ ਪਤਾ ਕਿਆ ਕਰਨਾ,
ਹਟਦਾ ਨਹੀਂ ਯਾਰ। ਤਿੰਨ ਵਾਰ ਟੀਕੇ ਲਵਾਤੇ ਅਸੀਂ ਉਹਦੇ।
ਤੈਨੂੰ ਮੈਂ ਹੋਰ ਦੱਸਦਾ, ਜਿਹੜਾ ਨਾ ਮੋੜ ਮੋੜਦੇ ਆਪਾਂ ਬਾਜ਼ਾਰ ਤੇ ਸਿਰਮੇ ਵਾਲ ਨੂੰ ਉਧਰ ਨੂੰ ਪੁਲ ਕਿੰਨੀ ਨੂੰ ਜਦ ਆਪਾਂ ਪਹਿਲਾਂ ਕੰਮ ਤੇ ਸਿੱਧੇ ਜਾਂਦੇ, ਚਾਹੇ ਇਹਦੇ ਲੈ ਲਈ।
ਹੈਂ ਹਾਂਜੀ ਹਾਂਜੀ ਹਾਂਜੀ।
ਇੱਕ ਨਾ ਸਪਰੇਅ ਆਉਂਦੀ ਕੁੱਤੇ ਦੇ ਜ਼ਖਮ ਹਾਂ,
ਸਾਹ ਹੈਗੀ ਹੈਗੀ, ਉਹ ਵੀ ਅਸੀਂ ਲਾਉਂਦੇ ਆ, ਹਟਦਾ ਨਹੀਂ ਯਾਰ ਅੰਕਲ ਉਹ।
ਜੀਭ ਹੈ, ਜੀਭ ਲੱਗਦੀ ਹੈ ਫਿਰ ਉਹਦੀ ਜੀਭ ਲੱਗਦਾ ਉਹ ਪਿੱਠ ਪਰ ਆ।
ਹੈਂ ਜੀਭ ਨਹੀਂ ਲੱਗਦੀ ਹੈ। ਅਸੀਂ ਤਾਂ ਬੰਗਾ ਜੇ ਜੇ ਜੀਭ ਲੱਗਦੀ ਹੁੰਦੀ ਫਿਰ ਤਾਂ ਉਹਨੇ ਬਚਾਓ ਕਰ ਲੈਣਾ ਤਾਂ।
ਨਹੀਂ, ਉਹਦੇ ਪਿੱਠ 'ਤੇ ਪਤਾ ਕੀ ਨਾ, ਜਦੋਂ ਬੈਠਦਾ ਰੋਟੀ ਰੂਟੀ ਖਾ ਕੇ ਫਿਰ ਛੋਟੀ ਛੋਟੀਆਂ ਮੱਖੀਆਂ ਬੈਠੀ ਜਾਂਦੀਆਂ, ਫਿਰ ਉਹਦੇ ਕਰਕੇ ਜਾਂਦਾ ਉਹਦਾ ਉਹਨਾਂ ਬੰਨ ਕੇ ਜਿਹੜਾ ਤਾਂ ਮੂੰਹੇ ਤੇ ਜਾਵੇ ਉੱਥੇ ਤਾਈਂ ਜਾਂ ਜੀਭ ਨਾਲ ਚੜਦਾ, ਫਿਰ ਉਹ ਦਵਾਈ ਦਾ ਉਹ ਨਹੀਂ ਰਹਿੰਦਾ।
ਹੂੰ
ਮੇਰੇ ਮੈਂ ਰੱਖਿਆ ਉਹਦਾ ਕੁੱਤਾ, ਉਹਦੇ ਨਾਲ ਇੱਥੇ ਇੰਨਾ ਜ਼ਖਮ ਤੋਂ ਪਿੱਛੇ ਮੈਂ ਸਪਰੇਅ ਲਿਆਇਆ, ਉਹਦੇ ਨਾਲ ਮਾਰਨੀ, ਠੀਕ ਹੈ।
ਅੱਛਾ, ਉਹ ਇੱਕਣਾ ਇੱਕਣਾ ਅੱਜ ਮੈਂ ਸਪਰੇਅ ਮਾਰਤੀ, ਦਸ ਦਿਨ ਮੇਰੇ ਘਰ ਨਹੀਂ ਵੜਨਾ ਉਹਨੇ।
ਹਾਂ, ਫਿਰ ਉਹ ਉਹਦਾ ਤੇ ਗੌਰ ਕਰਨੀ ਪੈਣੀ ਉਹ ਉਹਦਾ ਤੈਨੂੰ ਗੌਰ ਕਰਨੀ ਪੈਣੀ ਹੁਣ। ਜੇ ਦਸ ਦਿਨ ਨਹੀਂ ਲੜਨਾ ਫਿਰ ਫਿਰ ਤਾਂ ਫਿਰ ਤਾਂ ਉਹਦੀ ਵੀ ਮਾੜੀ ਗੱਲ ਹੈ ਵੀ ਸਹੁਰਾ ਤੈਨੂੰ ਰਾਮ
ਹੂੰ ਹੁਣ ਮੈਂ ਉਹੀ ਅੰਕਲ ਤੀਏ ਦਿਨ ਲੜਾਈ ਲੈ ਕੇ ਆ ਜਾਂਦਾ। ਲੜਾਈ ਵੀ ਆਏ ਨਹੀਂ ਕਿ ਚੱਲ ਕਿਤੇ ਹੋਰ ਡੰਗ ਮਰਾ ਲਿਆ, ਮਰਾਣਾ ਵੀ ਉੱਥੇ ਹੀ ਡੰਗ ਹੈ।
ਫਿਰ ਉਹ ਕੁੱਤੇ ਨਾਲ ਸ਼ਿਕਾਰ ਹੋ ਗਿਆ।
ਹਟਦਾ ਨਹੀਂ ਹੈ, ਕੁੱਤੇ ਨਾਲ ਪੰਗਾ ਲਈ ਜਾਂਦਾ।
ਹਾਲ ਆ ਚਾਲ ਫਿਰ।
ਹੂੰ ਚਲੋ ਬਾਕੀ ਸਾਰਾ ਸਮਾਨ ਅਸੀਂ ਬਾਹਰ ਕੱਢ ਲਿਆ ਹੈ। ਅੰਕਲ ਕਹਿੰਦਾ ਇਹਨਾਂ ਨੂੰ ਵੀ ਖੋਲ ਕੇ ਧੋ ਦੇਣੇ।
ਹੋਰ ਹੋਰ ਯਾਰ ਇਹ ਗੰਦੀ ਲੱਗਦਾ ਬਾਈ, ਮੈਨੂੰ ਤਾਂ ਬਹੁਤ ਬੁਰਾ ਲੱਗਦਾ ਗੰਦ ਗੰਦ ਕਰਨਾ।
ਹੂੰ, ਮੈਂ ਸਰਫ ਲਿਆਉਂਗਾ। ਹੂੰ
ਇੱਕ ਉਹ ਚਾਦਰ ਆ ਉਹ ਵੀ
ਬਾਹਰ ਬਹਿ ਕੇ ਵਧੀਆ ਲੱਗਦਾ ਹਾਲੇ ਬਾਹਰ ਡਾਏ।
ਬਾਹਰੇ ਬਾਹਰੇ ਦਾਖਲ ਤਾਂ ਗਿਆ।
ਹੂੰ
ਪਤਾ ਕੀ ਗੱਲ, ਅੰਦਰ ਤਾਂ ਇੱਕ ਤਾਂ ਬੈੱਡ ਬੁੱਡ ਤੋੜੇ ਪਏ ਆ।
ਉਹ ਵੀ ਦੋਵੇਂ ਦੇਖਦੇ ਆ ਠੀਕ ਕਰਾਉ, ਉਹ ਵੀ ਨਾ ਸਲਾਬ ਗਏ।
ਇਹਦੇ ਨਾਲ ਦੇ ਆ ਬਾਹਰ ਵਧੀਆ ਉਹਦੇ ਰੜਕਾ ਵੱਜਦਾ ਆਪਣਾ ਆਰਾਮ ਨਾਲ, ਜਿੱਦਾਂ ਮਰਜ਼ੀ ਬੈਠੇ ਰਹਿਣਾ ਯਾਰ ਬਾਹਰ ਬੰਦਾ।
ਹੂੰ ਆ ਮਿੰਜਾ ਵੀ ਇਹਦੀ ਦੌਣ ਲਿਆਵਾਂਗੇ ਹੈ ਨਾ।
ਦੌਣ ਨੇ ਬਾਣ
ਬਾਣ ਬਾਣ ਦੌਣ ਦੂਈ ਹੁੰਦੀ ਹੈ ਨਾ ਜਿਹੜੀ ਉਰੇ ਹੁੰਦੀ ਮੂਹਰੇ ਖਿੱਚ ਕੇ ਮਿੰਜਾ ਟਾਈਟ ਕਰਨੇ ਵਾਲੀ।
ਉਹ ਤੀ ਤੀਵੀਆਂ ਬੁਣਨੇ ਬੁਣਦੀ ਆ ਇਹਨੂੰ, ਦੌਣ ਪੈਣੀ ਆ ਫਿਰ ਇਹਨੂੰ।
ਅੱਛਾ ਹੂੰ ਨਾ ਬਸ ਇਹਦੇ ਨਾਲ ਦੀ ਲਿਆਵਾਂਗੇ।
ਇਹਦੇ ਨਾਲ ਦਾ ਵੀਰੇ ਗਲ ਜਾਂਦਾ ਜਾਂਦੇ ਆ, ਇੱਕ ਦੋ ਬੈਠ ਕੇ ਫਿਰ ਇਹ ਟੁੱਟ ਜਾਂਦੀ ਆ।
ਹਾਂ ਮੈਂ ਬਹਿਣੇ ਨੀ ਦੇਣਾ।
ਮੈਂ ਮੈਂ ਨਹੀਂ ਦੇਣਾ, ਤੂੰ ਕਿਹਨੂੰ ਰੋਕ ਲਊ? ਹੁਣ ਆਪਾਂ ਕਿਸੇ ਰੋਕ ਸਕਦੇ ਆ?
ਹੂੰ ਚੱਲ ਇੱਧਰ ਅੰਕਲ ਜੀ ਨੇ ਕਿਆਰੀਆਂ ਸਵਾਰਤੀਆਂ। ਆਹ ਦੇਖੋ ਹੈਂ ਚੱਕ ਦੇ ਫੱਟੇ। ਤੇ ਬੂਟਾ ਵੀ ਇੱਧਰ ਛਾਂਗਤਾ। ਇਹਦੇ ਕੋਲ ਹੋ ਤਾਂ ਰਿਹਾ ਨਹੀਂ ਵੈਸੇ,
ਇਹਨੂੰ ਲੱਗਦਾ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਾਹਦਾ ਹੈ ਕਾਹਦਾ ਨਹੀਂ।
ਪਤਾ ਨਹੀਂ ਡੈਡੀ ਨੇ ਲਵਾਇਆ ਸੀਗਾ, ਪਤਾ ਨਹੀਂ ਆਪੇ ਉੱਗਿਆ ਇਹਦਾ।
ਇਹ ਕੰਡੇ ਆ, ਉਹਦੇ ਕਿੰਨੇ ਕਿੰਨੇ ਤਿੱਖੇ ਕੰਡੇ ਆ।
ਬਹੁਤ ਤਿੱਖੇ ਕੰਡੇ ਆ ਇਹਦੇ। ਆਹ
ਹਾਂ, ਮੈਨੂੰ ਤਾਂ ਇਹ ਪਤਾ ਹੀ ਲੱਗਦਾ ਇਹਦੇ ਨਾਲ ਤਾਂ ਹੋਰ ਬੂਟਾ ਲਾ ਲੈਂਦਾ ਉਹਦੇ ਜੋ ਪਾਇਆ ਇਹ ਖਲਾਰਾ।
ਫੁੱਲ ਬਹੁਤ ਸੋਹਣਾ ਹੁੰਦਾ ਪਰ ਇਹਨੇ ਸਿਆਲ ਚ ਚਿੱਟੇ ਰੰਗ ਦਾ ਐਨ।
ਉੱਥੇ ਨਾ ਜਿਹੜੇ ਟੈਂਕੀ 'ਤੇ ਲੱਗੇ ਹੋਏ ਬੂਟੇ ਆਪਾਂ ਨਾ ਉਧਰ ਉਹਦੇ ਨਾਲ ਨਾਲ ਲਾ ਦੇਣੇ, ਇੱਧਰ ਦੂਜੇ ਨਾਲ ਨਾਲ।
ਹਾਂਜੀ
ਉਹ ਬੂਟੇ ਦੀ ਸਟੋਰੇ ਬਹੁਤ, ਨਾਲ ਸੰਘਣੀ, ਅੰਦਰ ਕੋਈ ਚੀਜ਼ ਨਹੀਂ ਆਉਂਦੀ ਨਾ ਬਾਤ।
ਸਮਝੀ ਸਮਝੀ।
ਜਿਹੜੇ ਉਹ ਟੈਂਕੀ ਦੇ ਫੁੱਲਾਂ ਦੇ ਵਾਲੇ ਲਾਲ ਚਿੱਟੇ ਹਰੇ ਉੱਧਰ ਉਹਦਾ ਉਹ ਟੈਂਕੀ 'ਤੇ ਲੱਗੇ ਹੋਏ ਤੈਨੂੰ ਦਿਖਾਊਂਗਾ ਮੈਂ।
ਹਾਂਜੀ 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 ਉਹ ਲੈ ਕੇ ਆਉਂਗੇ।
ਉਹ ਲਿਆ, ਉਹ ਦਰਖਤ ਵਰਗੇ ਹੀ ਹੁੰਦੇ ਆ।
ਹੂੰ ਹਾਂਜੀ ਹਾਂਜੀ।
ਉਹ ਬਹੁਤ ਵਧੀਆ ਚੀਜ਼ ਆ।
ਤੇ ਇੱਕ ਉਹ ਵੀ ਰੇਹ ਦਾ ਥੈਲਾ ਥੈਲਾ ਪਿਆ ਅੰਦਰ ਇੱਕ ਕੋਈ ਫਾਲਤੂ ਕੋਠੇ 'ਤੇ ਦੇਖ ਲੈਂਦੇ ਆ। ਇੱਕ ਰੇਹ ਦਾ ਥੈਲਾ ਭਰ ਕੇ ਲੈ ਕੇ ਆਣਾ ਘਰ ਨੂੰ ਮੈਂ।
ਲੈ ਕੇ ਜਾਣਾ
ਹਾਂ ਘਰਾਂ ਵੀ ਬੀਜ ਦੇਵਾਂ ਥੋੜਾ ਜਿਹਾ,
ਚੱਲ ਵੀ
ਗਣਾ ਉਰੇ ਨਾ ਹੋਇਆ।
ਆਏਂ ਕਰ ਫਿਰ ਪਿੱਛੇ ਲਿਆ ਇੱਕ ਥੈਲਾ ਮੇਰੇ ਖਿਆਲ ਮੈਂ ਦੇਖਦਾ।
ਹਾਂਜੀ ਬ ਭਰ ਲੈਂਦੇ, ਖੜ ਜਾਓ ਇੰਨੇ।
ਚੱਲ ਕੋਈ ਨੀ, ਮੈਂ ਥੈਲਾ ਦਿੰਦਾ।
ਹਮ, ਚਾਬੀ ਲਿਆਇਆ ਸੀਗਾ ਮੈਂ।
ਚਾਬੀ ਲਿਆਂਦੀ ਉਹ ਬੈਰੀ ਤੂੰ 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 ਮੈਨੂੰ ਕਹਿੰਦਾ ਤਾਂ ਮੇਰੇ ਪਾਸ ਤੇਰੇ ਪਾਸ
ਹਾਂਜੀ ਮੈਂ ਘਰਾਂ ਲੈ ਕੇ ਮੈਨੂੰ ਮੈਨੂੰ ਲੱਗੇ ਉਰੇ ਰਹਿ ਗਈ ਜਾਂ ਘਰ ਦੇ ਕੇ ਟੇਬਲ 'ਤੇ ਪਈ ਸੀਗੀ।
ਨਹੀਂ, ਤੇਰੀ ਮੰਮੀ ਨੇ ਦੱਸ
ਇਹ ਵੀ ਅੰਕਲ ਚੋਰਸ ਕਟਿੰਗ ਕਰੇ ਦੀ ਹੈ ਨਹੀਂ,
ਲਿਆ ਹੀ ਕਰ ਦੂੰਗਾ ਮੈਂ, ਪਰ ਹੈਗੀ ਆ ਕੈਂਚੀ ਨਾ ਕਰ, ਕੈਂਚੀ ਨਾਲ ਦੇਖਾਂ
ਕੈਂਚੀ ਪਈ ਹੈ ਆਪਣੇ ਅੰਦਰ, ਦੇਖ ਲੈਂਦੇ ਉਹਦੇ ਨਾਲ। ਨਹੀਂ ਇੱਕ ਬੜੀ ਕੈਂਚੀ ਵੀ ਆਉਂਦੀ ਹੈ।
ਆ ਉਹ ਵੀ ਹੁੰਦੀ ਆ, ਇਹਨਾਂ ਨੂੰ ਕਰਨਾ ਹੀ ਆ।
ਹਾਂਜੀ ਲੈ ਵੀ ਘਾਹ ਵੀ ਸਾਡਾ ਹਰਾ ਹੋਣ ਲੱਗ ਗਿਆ ਹੁਣ ਦੁਬਾਰਾ ਤੇ।
ਦਵਾਈ ਮਿਹਨਤ ਕਰਕੇ ਆ, ਜੇ ਮਿਹਨਤ ਕਰੂੰਗੇ ਆਪਾਂ ਨੂੰ ਸਾਰਾ ਫਲ ਮਿਲਣਾ।
ਹੂੰ ਨਹੀਂ ਮੋਟਰ ਬਾ ਜੀ ਨਹੀਂ ਲੱਗਦਾ ਸੀਗਾ, ਹੁਣ ਅੰਕਲ ਨੇ ਥੋੜਾ ਥੋੜਾ ਜੀ ਲਾਉਣ ਲਾਤਾ।
ਤਾਂ ਉਹ ਚੰਗਾ ਬਾਈ ਜੇ ਉਹਦੇ ਰਹੂੰਗਾ, ਨਾਲੇ ਅਗਲੇ ਨੂੰ ਫਿਰ ਅਗਲੇ ਨੂੰ ਆਇਆ ਵੀ ਮਾਲਕ ਕੋਲ ਆ, ਮਾਲਕ ਫਿਰਦਾ।
ਹਾਂਜੀ
ਜੇ ਹੁਣ ਉਹ ਤਾਂ ਆਪਾਂ ਦੋ
ਹੁਣ ਘਰਾਂ ਦਾ ਬਈ ਜੀ ਲੱਗਦਾ ਨਹੀਂ, ਸੁੰਨਾ ਸੁੰਨਾ ਰਹਿੰਦਾ। ਤੇ ਮੋਟਰ ਮੈਂ ਕਿਹਾ ਚੱਲ ਡੈਡੀ ਨੇ ਐਨ ਆਪਣੇ ਕਿੰਨੇ ਸ਼ੌਂਕ ਨਾਲ ਮੋਟਰ ਬਣਾਈ ਸੀਗੀ, ਹੁਣ ਦੁਬਾਰਾ ਫੇਰ ਆਪਾਂ ਨੂੰ ਉਦਾਂ ਹੀ ਤਿਆਰ ਕਰ ਦੇਣੀ। ਨਹੀਂ ਕਿੰਨਾ ਖੱਬਲੇ ਖੱਬਲ ਹੋ ਗਿਆ ਸੀਗਾ, ਅੰਦਰ ਵੀ ਘਸਮਾਨ ਜਿਹਾ ਪੈ ਗਿਆ ਸੀਗਾ, ਚੂਹਿਆਂ ਨੇ ਪਾਤਾ ਤਾਂ ਪਤਾ ਨਹੀਂ ਕਿੱਧਰ ਤੇ ਚੂਹੇ ਵੜ ਗਏ ਸੀਗੇ। ਤੇ ਹੁਣ ਮੋਟਰ ਲੱਗਦੀ ਤਾਂ ਹੈਗੀ ਕਿ ਮੋਟਰ।
ਇਹਨੇ ਤੇਰਾ ਕੱਪੜਾ ਖਰਾਬ ਕਰ ਦੇਣਾ ਬੱਗੇ ਇਹਨੇ ਤੇਰਾ
ਹਾਂਜੀ ਬੜਾ ਥੱਲਾ ਕੋਠੇ 'ਤੇ ਦੇਖਦਾ ਪਿਆ ਇੱਕ, ਉਹ ਉਹ ਚੋਂ ਖਾਲੀ ਕਰ ਲੈਂਦੇ, ਇਹਨੂੰ ਐ ਚ ਭਰ ਲੈਂਦੇ, ਉਹ ਥੱਲਾ ਭਰ ਲੈਂਦਾ ਮੈਂ। ਐ ਚ ਕਿਆ ਪਿਆ ਜੀ?
ਇਹ ਮੈਂ ਤੇ ਖਾਲ ਖੋਲ ਗਈ ਆ ਯਾਰ ਇਹਨਾਂ ਚ ਦੋਹਾਂ ਚ। ਇਹ ਕੀ ਕਰਨੀ ਤੇ
ਇਹ ਐ ਥੱਲੇ ਚ ਪਾ ਲੈਂਦੇ
ਇਹ ਕਰਨੀ ਕਿਆ ਤੈਂ ਹੁਣ
ਖਾਲ ਖੇਤਾਂ ਨੂੰ ਤਾਂ ਪਾਉਣੇ ਨੂੰ ਹੈ ਪਪੂਲਰਾਂ 'ਚ।
ਖੇਤਾਂ 'ਚ ਖੇਤਾਂ ਥੋੜ੍ਹਾ ਪਹੁੰਚਦੀ ਹੁੰਦੀ।
ਹੂੰ ਖਾਦ ਪੈਂਦੀ ਬੂਟਿਆਂ 'ਚ, ਉਹਦੀ ਖਾਲ ਸਰੋਂ ਦੀ।
ਆਹੋ
ਉਹ ਖੜ ਜਾ ਬਈ, ਗਾਣੇ ਉੱਚੀ ਕਰਤੇ ਸਾਡੇ। ਤੇ ਲੋ ਜੀ, ਕਈ ਚੱਕ ਲਈ, ਇੱਕ ਟੋਟਾ ਸੀ ਖਾਲੀ ਕਰ ਲਿਆ, ਹਾਂ ਚੱਕ ਲਿਆ ਉਹ ਬੰਨਣੇ ਵਾਲਾ। ਲੈ ਅੰਕਲ, ਖੇਤ ਮੈਂ ਕੱਲ੍ਹ ਚਾਚੇ ਨੂੰ ਲਿਆਉਂਦਾ ਬੁਲਾ ਕੇ, ਤੇ ਖੇਤ ਦਿਖਾ ਕੇ ਫਿਰ ਖੇਤ ਵੀ ਐਨ ਆਪਾਂ ਸਾਫ਼ ਜੇ ਕਰ ਲਈਏ।
ਹੂੰ ਖੇਤ ਨੇ ਗਿੱਲੇ ਹੋ ਗਏ
ਗਿੱਲੇ ਨਹੀਂ,
ਆ ਗਏ, ਗਿੱਲ ਬਹੁਤ ਆ। ਕਿਵੇਂ ਕੱਟ ਮਾਰਦਾ ਖੇਤ ਵਿੱਚ ਚਲਾ
ਠੀਕ ਹੈ, ਬਾਅਦ ਤਾਂ ਹੋਏ ਜਾਣਾ।
ਇੱਧਰਲੀ ਸਾਈਡ ਗਿੱਲੇ ਆ।
ਕਿੱਧਰ? ਹਾਂ, ਉਧਰ ਮੋਟਰ ਬੰਦ ਕਰਨੀ ਯਾਰ, ਲਿਖ ਕੇ ਲਾ ਦੇਣਾ ਆਪਾਂ ਨੇ ਕਿ ਮੋਟਰ ਚਲਾਉਣਾ ਸਖਤ ਮਨਾ ਹੈ।
ਮੋਟਰ ਹੁਣ ਤਾਂ ਚੱਲਦੀ, ਚਲਾਉਂਦਾ ਨਹੀਂ ਕੋਈ ਹੁਣ ਹੁਣ ਤਾਂ ਕੋਈ ਚਲਾਉਂਦਾ ਹੀ ਨਹੀਂ ਨਾ।
ਹੈ
ਤੁਹਾਡਾ ਮੈਂ ਲਾਇਆ ਨਹੀਂ ਢੱਕਣ।
ਸਪਰੇਅ ਲਈਏ ਚਾਚੇ ਨੂੰ ਪੁੱਛ ਕੇ,
ਸਪਰੇ ਲਿਆਈ
ਸਪਰੇਅ ਲਿਆ ਕੇ ਫਿਰ ਕਰਕੇ ਚਾਚੇ ਨੂੰ ਕੱਲ੍ਹ ਵੀ ਲਿਆਉਂਦਾ ਬੁਲਾ ਕੇ, ਮੈਂ ਚਾਚੇ ਨੂੰ ਪੁੱਛਾਂਗੇ।
ਭਾਰਤੀ ਨੂੰ
ਹੈ ਨਾ ਨਾ ਸਰ ਵੀ ਅੱਛੇ ਨੂੰ ਉਹਨਾਂ ਨੇ ਬਾਹ ਦੇਣਾ ਉਰੇ ਉੱਪਰ ਥੱਲੇ ਬਾਹ ਕੇ ਛੱਡ ਦੇਣਾ ਆਪਾਂ ਨੇ,
ਉੱਪਰ ਤੇਰਾ ਵਾਸਤਾ।
ਉੱਪਰ ਦਾ ਬਾਹ ਹੋ ਜਾਣਾ। ਮੈਂ ਕਾਹਨੂੰ ਬਾਰ ਬਾਰ ਟਰੈਕਟਰ ਵਾੜਨਾ, ਇਕੱਠਾ ਹੀ ਲਿਆ ਕੇ ਕਰ ਦੇਣਾ ਕੰਮ।
ਆਹੋ ਫਿਰ ਆਏ ਆ, ਉਹ ਆ ਬੂਟੇ ਜਿਹੇ ਚਕਾ ਦੇ ਪਾਲ ਨੂੰ ਕਰ ਲੈਂਦਾ ਫੋਨ
ਹਾਂਜੀ, ਮੈਂ ਕਰਦਾ ਹੁਣ ਬਸ ਆਹ ਕਰਕੇ ਥੈਲਾ ਭਰ ਲਈ ਇੱਕ ਆਪਾਂ।
ਚੁਰਾਨਵੇਂ ਪੈਂਹਠ ਪੈਂਹਠ
ਹਾਂਜੀ
ਅਠਾਸੀ ਚੌਵੀ।
ਹਾਂਜੀ, ਮੈਂ ਯਾਦ ਵੀ ਕਰ ਲਿਆ, ਮੇਰਾ ਨੰਬਰ ਨਹੀਂ ਯਾਦ ਕਰੇ
ਤੇਰਾ ਵੀ ਯਾਦ ਆ
ਹੈਂ, ਬੋਲਿਓ।
ਨੱਬੇ।
ਹਾਂਜੀ, ਮੇਰਾ ਨੰਬਰ ਵੀ ਯਾਦ ਆ ਬਾਈ।
ਤੇ ਆਏ ਆ ਜੇ ਕਦੇ ਲੋੜ ਪਏ ਤੇ ਫਿਰ ਕਰਨਾ ਪੈਂਦਾ।
ਟਨ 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 ਟਨ। ਹੂੰ,
ਕਈ ਬੜਾ ਮੇਰੇ ਕੋਲ ਸੱਚਾ ਤਾਂ ਹੁੰਦਾ ਕੋਈ
ਸੁਸਰਾ ਧਿਆਨ ਨਾਲ ਥੋੜਾ ਜਿਹਾ ਸੁੱਕ ਗਿਆ ਹੋਣਾ ਨਾਲੇ ਐਨ। ਬੂਟੀ ਬਹੁਤ ਲੈ ਬਈ, ਇਹਨੂੰ ਸਾਫ਼ ਕਰਦੀ ਹੈ। ਤੰਗੜੀ ਲਿਆਉਣੀ ਦੀ ਗਲਤੀ ਕਰੀ।
ਨਾ ਨਾ ਚੰਗਾ ਥਾਂ ਤੇ ਚੱਕਣ ਤੇ ਨਾ
ਹੂੰ ਲੋ ਜੀ, ਥੱਲਾ ਬੰਨ ਤਾਂ ਬੰਦ, ਟਾਇਟ ਜਿਹਾ ਬੰਨ ਲੈਂਦੇ ਆ,
ਢਿੱਲਾ ਜਿਹਾ ਬੰਨ ਲਾ, ਫਿਰ ਪਿੱਛੇ ਟੈਕ ਦੇਣਾ ਇਹਨੇ ਦੇਖਣਾ।
ਬਸ ਥੱਲੇ ਦੱਬ ਲੂੰਗਾ ਇਹਨੂੰ ਮੈਂ। ਆ ਵੀ ਰੇਤ ਐਨ ਸਾਡਾ ਐਨ ਇੱਕ ਨੰਬਰ ਹੈ ਨਾ ਅੰਕਲ,
ਹੂੰ
ਰੇ ਇੱਕ ਨੰਬਰ ਹੈ।
ਅੱਛਾ, ਇੱਕ ਯੂਰੀਏ ਦਾ ਹੀਲਾ ਕਰਨਾ ਥੋੜਾ ਜਿਹਾ ਥੋੜਾ ਜਿਹਾ ਨਾ, ਫਿਰ
ਯੂਰੀਆ ਲਿਆਉਂਗਾ ਮੈਂ ਹਲੇ ਕੇ ਬਾਅਦ ਚੋਂ ਹੀ।
ਪਾਣੀ ਪਾਣੀ ਲਿਆ ਕੇ ਲਾ ਕੇ ਨਾ ਇਹਨਾਂ ਨੂੰ ਰਾਏ ਚ ਗੇਰਨਾ, ਫਿਰ ਉਹ ਬੈਂਦੀ ਅੱਟ ਕੇ ਲੈਣੀ,
ਮੈਂ ਕਦ ਤੱਕ ਚਾਹੀਦਾ ਯੂਰੀਆ? ਯੂਰੀਆ ਯੂਰੀਆ ਕਦ ਤੱਕ ਚਾਹੀਦਾ?
ਉਹ ਆਪਾਂ ਨੂੰ ਅੱਟ ਕੇ ਜਾਈਦਾ
ਨਾ ਨਾ ਕਦ ਤੱਕ?
ਲੱਗ ਜਾਂਦੇ ਨੇ ਅੱਠ ਦਸ ਦਿਨ।
ਮੈਂ ਫੇਰ ਤਾਂ ਕੋਈ ਨਹੀਂ, ਥੱਲੇ ਹੀ ਲਿਆਉਂਗਾ, ਨਾਲੇ ਬੂਟਿਆਂ ਪਾ ਦਾਂਗੇ। ਦੋ ਥੈਲੇ ਚੱਕ ਲਿਆਵਾਂਗੇ, ਨਾਲੇ ਬੂਟਿਆਂ 'ਚ ਪਾ ਦਾਂਗੇ ਬਾਈ ਜੀ।
ਇੱਕ ਅੱਧੀ ਮੁੱਠੀ ਇੱਕ ਅੱਧੀ ਮੁੱਠੀ ਆ, ਉਹ ਚੱਕ ਲੈਣੀ ਆਪਾਂ ਨੇ ਫਿਰ।
ਚੱਲ ਬੋਰੀ ਦੀ ਰੱਖ ਲੈਣਾ ਮੈਂ। ਲੈ ਵੀ ਇੱਧਰ ਅੰਕਲ ਨੇ ਪੱਕਾ ਪੈਂਚਰ ਲਾਤਾ, ਕਹਿੰਦੇ ਇਹਦਾ ਵੀ ਬੰਨ ਦਾ ਸਾਡਾ ਬੰਨ ਲਾਤਾ ਅੰਕਲ ਨੇ ਪੱਕਾ।
ਮੈਂ ਤਾਂ ਇੱਟਾਂ ਇੱਟਾਂ ਲਾਈਆਂ ਤਾਂ ਇੱਟਾਂ ਹਾਂ ਹੁਣ ਹਾਂ ਤੇ ਸਾਡੀ ਸਫਾਈ
ਲੈ ਵੀ ਅੰਕਲ, ਹੁਣ ਜਿੱਕਣਾ ਡੈਡੀ ਮੋਟਰ ਛੱਡ ਕੇ ਗਏ ਤੇ ਉੱਦਾਂ ਮੋਟਰ ਬਣਾਤੀ ਆਪਾਂ ਨੇ।
ਹੂੰ
ਬਸ ਅੰਦਰ ਤੇ ਰਹਿ ਗਿਆ ਥੋੜਾ ਸਾਫ ਸਫਾਈ ਦਾ, ਉਹ ਵੀ ਹੋਣਾ।
ਉਹ ਵੀ ਹੋ ਜਾਣਾ।
ਹੁਣ ਆਪਾਂ ਕੱਢਦੇ ਅੰਦਰ ਤੇ ਫੱਟੇ ਜੇ, ਆ ਟੇਬਲ ਕੱਢਦੀ ਅੰਦਰ ਤੇ, ਤੇ ਅੰਦਰ ਮਾਰ ਕੇ ਪਾਣੀ
ਦੋ ਤਿੰਨ ਦੇ ਪਾਣੀ ਨੇ ਸੁੱਕਣਾ ਉਹਨੇ ਦਿਨ।
ਹੈ। ਮੈਂ ਹੀਟਰ ਲਿਆ ਕੇ ਲਾ ਦੇਣਾ, ਸੁੱਕ ਜਾਣਾ ਗਰਮੈਸ਼ ਨਾਲ। ਬਾਕੀ ਧੰਮਾ ਮਿਸਤਰੀ ਜੀ ਦੱਸ ਦੂੰਗੇ ਅੱਜ। ਪਈਏ ਕਿੱਥੇ ਹਨ? ਕਿਆ ਲੱਗੇ ਵੀ ਉਹ ਲੱਗੇ ਹੋਏ ਆ।
ਉਹ ਗਏ
ਮੈਂ ਚੱਕ ਕੇ ਇੱਧਰ ਨੂੰ ਕਰਾਂ ਖੜੇ, ਮੈਂ ਕਹਾਂ ਇੱਧਰ ਤੇ
ਆਏ ਘੁਮਾ ਦੇ। ਨਾ ਨਾ,
ਉੱਧਰ ਤੇ ਇਹਨੂੰ ਕਰ ਦਿੰਦੇ ਯਾਰ।
ਹੋ ਗਿਆ ਨਾ।
ਪਰ ਪਾਣੀ ਆ ਮਾਰ ਕੇ
ਪਾਣੀ ਨਹੀਂ ਮਾਰਨਾ, ਕੱਪੜੇ ਦੇ ਗਿੱਲੀ ਨਹੀਂ ਹੁੰਦਾ।
ਹੈਂ
ਦੇਖਣਾ ਉਹ ਨਾਲ ਤੇ ਰਹਿ ਗਈ।
ਬੋਲ ਹੁਣ ਕੀ ਹਾਲ ਹੈ ਕੱਦੂ ਲੈ ਆ। ਦੇਖੀ ਜ਼ਿਆਦਾ ਘੁੰਮ ਗਿਆ, ਹੁਣ ਘੁਮਾ ਲਿਆ। ਫੜ
ਆ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰ।
ਆ ਕੱਢ ਦਿੰਦਾ ਕੁਰਸੀ ਵਾਂ ਸਾਈਡ ਨੂੰ।
ਉਹ ਇੱਕ ਮਿੰਟ।
ਚਲੋ ਜੀ, ਲੱਗ ਗਿਆ। ਤੇ ਨਾਲੇ ਅੰਕਲ ਦੀਵਾਲੀ ਦੀਵਾਲੀ ਦੀ ਵੀ ਸਫਾਈ ਹੋ ਜਾਣੀ ਆਪਣੀ। ਲੈ ਦੋ ਅਕਤੂਬਰ ਦੀ, ਦੋ ਅਕਤੂਬਰ ਦਾ ਦੁਸਹਿਰਾ ਹੈ,
ਦੋ ਤਰੀਕ ਦਾ?
ਦੋ ਤਰੀਕ ਦਾ ਦੁਸਹਿਰਾ, ਦੋ ਤਰੀਕ ਦੀ ਗਾਂਧੀ ਜਯੰਤੀ,
ਅੱਛਾ, ਫਿਰ ਵੀਹ ਤਰੀਕ ਦੇ ਆਹੋ ਦੀਵਾਲੀ, ਦੀਵਾਲੀ ਹੈ
ਵੀਹ ਵੀਹ ਤਰੀਕ ਤੇ ਪੰਦਰਾਂ ਦਿਨਾਂ ਬਾਅਦ। ਅੱਛਾ, ਕਿਆ ਕਰੀਏ?
ਵੀਹ ਤਰੀਕ ਦੀ ਦੀਵਾਲੀ ਆ। ਇੱਕ
ਲੈ ਵੀ ਇਹਨੂੰ ਇਹਨੂੰ ਵੀ ਅੰਕਲ ਲਿਆ ਕੇ ਮੈਂ ਕਹਿੰਦਾ ਰੰਗੇ ਕਰਦੀ ਉੱਪਰ ਤੇ।
ਇਹ ਵੀ ਗੱਲ ਵੀ ਸਿਆਣੀ,
ਇਹ ਮੇਰੇ ਘਰਾਂ ਪਿਆ ਸ਼ਾਇਦ ਇੱਕ ਰੰਗ ਪਲਾਸਟਿਕ ਵਾਲਾ, ਉੱਪਰ ਉੱਪਰ ਤੇ ਕਰ ਦੇਣਗੇ ਇਹਨੂੰ, ਥੋੜਾ ਸਾਫ਼ ਜਿਹਾ ਲੱਗੂਗਾ ਫਿਰ।
ਇਹ ਵੀ ਨਾ, ਇਹ ਵੀ ਤੇਰੀ ਗੱਲ ਸਿਆਣੀ ਹੈ ਵੈਸੇ।
ਹੂੰ ਮੈਂ
ਤੇ ਜੇ ਇਹਨੂੰ ਰੰਗ ਹੋ ਜਾਵੇ ਨਾ,
ਵਿੱਚ ਵੀ ਸ਼ਾਇਦ ਮਾਰੇ ਦੀ ਹੈ।
ਟੌਰ ਬਣ ਜੂ।
ਹਾਂਜੀ
ਇੱਕ ਤਾਂ ਮਿੱਤਰਾਂ ਦੀ ਟੌਰ ਬਣ ਜੂ। ਇਹ ਜਿਹੜੇ ਬਣਨੀ ਬਣਨੇ ਗੱਲ ਸਾਡੀ ਬਣ ਜਾਣੀ।
ਹਾਂਜੀ,
ਮੇਰਾ ਕੰਮ ਰੂਹ ਨਾਲ ਕਰਦਾ ਕਰਿਆ
ਚੱਲ ਤੇ ਕੱਲ੍ਹ ਨੂੰ ਛੁੱਟੀ ਹੋਆ ਮੈਨੂੰ, ਛੁੱਟੀ ਵੀ ਕਰਨ ਛੁੱਟੀ ਹੀ ਆਉਣ ਦਾ ਮੇਰੀ।
ਤੈਨੂੰ ਤਾਂ ਛੁੱਟੀ ਕਰਨੀ ਹੁੰਦੀ ਆ, ਸਾਡੇ ਕੰਨੀ ਤਾਂ ਛੁੱਟੀ ਤੈਨੂੰ ਵੀ ਖਾਣਾ ਸਵੇਰ ਹੀ ਆਉਂਦਾ,
ਹੂੰ ਤੇ ਅੱਜ ਮੈਂ ਕਾਲਜ ਗਿਆ ਸੀਗਾ ਵੀ, ਅੱਜ ਡਿਗਰੀ ਕਲੀਅਰ ਹੋ ਗਈ ਅੰਕਲ ਮੇਰੀ।
ਦਿਨ ਨੂੰ ਵੜ ਜਾਂਦਾ। ਚਲੋ ਵਧੀਆ ਭਾਈ, ਪੜੋ ਪੁੱਤ,
ਹੂੰ ਅੱਜ ਡੀ ਐਮ ਸੀ ਲੈਣ ਗਿਆ ਸੀਗਾ, ਮੈਂ ਚੱਲ ਲੈ ਲਵਾਂ, ਉੱਥੇ ਵੀ ਕਈ ਵਾਰ ਰੋਲ ਰਲ ਜਾਂਦੇ ਆ ਨਾ ਇੱਧਰ ਉੱਧਰ।
ਵਧੀਆ ਗੱਲ ਆ ਬੁੱਗੇ।
ਹੂੰ ਤੇ ਮੈਂ ਆਉਂਦਾ ਫਿਰ ਸ਼ਾਮ ਨੂੰ ਹੀ ਨਾਲੇ ਲਿਆਉਂਗਾ ਰੋਟੀ, ਐਨੇ ਫਿਰ ਮੈਂ ਘਰਾਂ ਝੱਟ ਮਾਰ ਲਵਾਂ ਜੀ।
ਨਾ ਨਾ
ਤੇ ਮੈਨੂੰ ਕਹੀ ਲੈ ਕੇ ਜਾਣੀ ਪੈਣੀ ਜੀ, ਕਹੀ ਲੈ ਜਾਵਾਂ? ਕਹੀ ਕਹੀ ਕਿੱਥੇ ਰੱਖਤੀ?
ਕਈ ਅੰਦਰ ਰੱਖੇ ਹੋਏ ਨੇ, ਮੈਂ ਬਾਹਰ ਨਹੀਂ ਰੱਖਦਾ ਕੋਈ ਇਹੋ ਜਿਹੀਆਂ ਚੀਜ਼ਾਂ ਕਈ ਜਿਹੜਾ ਨਾ
ਅੰਦਰ। ਠੀਕ, ਮੈਂ ਲਿਆਉਂਦਾ ਅੰਦਰ ਤੇ। ਚਲੋ ਅੰਕਲ ਫਿਰ ਮੈਂ ਚੱਲਦਾ, ਥੈਲਾ ਮੈਂ ਆਪੇ ਲੱਦ ਲੈਣਾ ਜੀ, ਫਿਰ ਮੈਂ ਲਿਆਉਂਦਾ ਸ਼ਾਮ ਨੂੰ ਰੋਟੀ।
ਠੀਕ ਹੈ,
ਫਿਰ ਆ ਕੇ ਕ ਬੈੱਡ ਕੱਲ੍ਹ ਨੂੰ ਕੱਢ ਲਾਂਗੇ, ਨਾਲੇ ਮਿੱਟੀ ਦੀ ਸੈੱਟ ਹੀ ਕਰ ਦਾਂਗੇ। ਇੰਨੇ ਮੈਂ ਫਿਰ ਮੌਸਮ ਠੀਕ ਹੈ, ਨਾਲੇ ਮੈਂ ਘਰੋਂ ਨਿਬੇੜ ਲਵਾਂ। ਹੁਣ ਉਰੇ ਜਿਵੇਂ ਸਮਝ ਲਓ ਅੰਕਲ ਦੇ ਘਰ ਹੋਣਾ ਇਹ।
ਕੋਈ ਚੱਕਰ ਹੀ ਨਹੀਂ ਤੈਨੂੰ।
ਹੂੰ
ਹੁਣ ਹੁਣ ਨਹੀਂ ਮੈਂ ਜਾਂਦਾ ਕਿਤੇ, ਮੈਨੂੰ ਪਤਾ ਵੀ ਹੁਣ ਤੇ ਇਕੱਲਾ ਬੰਦਾ ਰਹਿ ਗਿਆ ਯਾਰ। ਅੱਗੇ ਤਾਂ ਚਲ ਆਏ ਆ ਬਈ, ਡੈਡੀ ਦੇ ਹੁੰਦੇ ਚਲੇ ਜਾਈਦੇ ਤਾਂ ਦੋ ਦਿਨ
ਹੂੰ ਪਰ ਡੈਡੀ ਔਰ ਮੈਂ ਇਕੱਠੇ ਝੱਟ ਮਾਰਨੀ ਹੁੰਦੀ ਸੀ ਉਰੇ।
ਹੋਰ।
ਹੂੰ ਚਲੋ ਠੀਕ ਹੈ ਜੀ, ਮੈਂ ਚੱਲਦਾ ਫਿਰ। ਤੇ ਲੋ ਜੀ ਰੇਤ ਲਿਆਉਂਦਾ, ਤੇ ਮੰਮੀ ਜੀ ਕਹਿੰਦੇ ਪਹਿਲਾਂ ਕਣਕ ਛੱਡਿਆ ਤੈਨੂੰ।
ਹਾਂ, ਪੀਣਾ ਕਣਕ ਧੋਤੀ ਤੀ ਫਿਰ ਮੈਂ ਕਿਹਾ ਚੱਲ ਛੱਡਿਆ।
ਹੂੰ ਬੰਦੀ ਹੁਣ ਕਣਕ ਸੁੱਕ ਕੇ ਤਾਂ ਗਈ ਹੈ ਨਾ ਮੰਮੀ, ਹਨਾ?
ਸੁੱਕ ਗਈ ਐ ਨਾ।
ਹੂੰ ਇੰਨੀ ਕੁ ਵੀਹ ਪੱਚੀ ਕਿਲੋ ਹੋਣੀ ਹੈ ਨਾ ਮੰਮੀ?
ਇਹ ਫਿਰ ਜ਼ਿਆਦਾ ਖ਼ਰਾਬ ਹੋ ਜਾਂਦਾ ਆਟਾ।
ਖਰਾਬ ਆ ਸਾਡੇ ਹੈ ਕਿੰਨੇ ਦੋ ਤਾਂ ਜਾਣੇ ਆਪਾਂ ਕਿੰਨੇ ਮਹੀਨੇ ਤੱਕ।
ਅੱਛਾ, ਸ਼ਾਮ ਨੂੰ ਰੋਟੀ ਦੇਣੀ ਹੈ।
ਹਾਂਜੀ ਹਾਂਜੀ, ਉੱਥੇ ਵੀ ਸਮਾਨ ਬਾਹਰ ਕੱਢਿਆ ਵਾ ਮੈਂ, ਉਹ ਅੰਦਰ ਬਹੁਤ ਪੜਦਾਈ ਹੋਈ ਵੀ ਸੀ,
ਅੱਛਾ। ਅੱਛਾ।
ਉਹ ਤਾਂ ਮੈਂ ਅੰਦਰ ਹੀ ਬਾੜ ਲਿਆ।
ਮੈਂ ਤੈਨੂੰ ਤਾਂ ਹੀ ਕਹਿੰਦੀ ਤੀ ਵੀ ਬਾਹਰੇ ਰੱਖ।
ਚਲੋ ਫਿਰ ਲੈ ਜਾਊਂਗਾ। ਧੋਤੀ ਵੀ ਸਾਰਾ ਕੁਛ ਕਰਨਾ।
ਹੂੰ, ਧੋਤੀ ਵੀ ਹੈ। ਉਹ
ਤੇ ਲੋ ਜੀ ਹੁਣ ਛੱਡੀ ਕਣਕ, ਤੇ ਆ ਕੇ ਮੰਮੀ ਉਹ ਕੁੱਟ ਦਿੰਦਾ ਮੈਂ।
ਹਾਂ, ਉਹ ਸਾਈਡ ਜੇ ਨੂੰ ਕੱਢ ਨਾ।
ਹਾਂ, ਉਹ ਖੁੰਝੇ ਖੁੰਝੇ ਕੁੱਟ ਲੈਂਦੇ ਹਨਾ।
ਹਾਂ। ਅੱਛਾ, ਰੇ ਖੇਤਾਂ ਤੇ ਲੈ ਕੇ ਆਇਆ ਹੈ।
ਤੇ ਖੇਤਾਂ ਐਨ ਮਲਾਈ ਵਰਗਾ ਪਿਆ, ਮਿੱਟੀ ਐਨ ਪੋਲੀ ਵਧੀਆ ਬਣੇ ਬਣੇ, ਉਹ ਉਹ ਗੱਠਾਂ ਜਿਹੀ ਨਹੀਂ ਹੈ ਕਹਣਾ, ਮੋਟੀ ਮੋਟੀ ਜਿਹੀ ਨਹੀਂ ਹੋ ਜਾਂਦੇ।
ਹੂੰ। ਆਹੋ, ਉਹ ਤਾਂ ਫਿਰ ਰੇਹ ਦਾ ਉਹ ਹੁੰਦਾ, ਇਹ ਟਾਈਮ ਹੋ ਗਿਆ ਹੋਣਾ ਨਾ ਰੇਹ ਨੂੰ।
ਹਾਂ ਐਨ ਉਹ ਉਹ ਹੋ ਗਿਆ ਆਪਣਾ, ਕਿਆ ਕਹਿ ਸਕਦੇ ਇਹਨੂੰ, ਪੂਰਿਆ ਵਾ ਐਨ ਹੁਣ ਇਹ ਰੇ ਗਲ ਗਿਆ ਪੂਰਾ ਐਨ।
ਆਹੋ, ਵਗ ਗਿਆ।
ਤੇ ਹੁਣ ਆਪਾਂ ਕਰਦੇ ਵੀਡੀਓ ਬੰਦ, ਤੇ ਕੱਲ੍ਹ ਦੀ ਵੀਡੀਓ ਦਿਖਾਵਾਂਗੇ। ਕਿਉਂ ਹੁਣ ਜੇ ਉਹ ਕਰਦਾ ਕੰਮ ਦਿਖਾਉਂਦਾ ਵਿੱਚ ਤੇ ਵੀਡੀਓ ਪੈਣ ਨੂੰ ਟਾਈਮ ਲੱਗ ਜਾਣਾ, ਅੱਠ ਵੱਜ ਜਾਣੇ ਫਿਰ।
ਹਾਂ।
ਹੁਣ ਛੇ ਜਾਂ ਸਾਢੇ ਛੇ ਤੱਕ ਵੀਡੀਓ ਆਪਣੀ ਪੈ ਜਾਊਗੀ ਇਹ। ਫਿਰ ਨਾਲ ਵੀਡੀਓ ਅਪਲੋਡ ਲਾ ਦੇਣੀ ਆਪਾਂ ਨੇ, ਨਾਲ ਦੀ ਨਾਲ ਉਹਦੀ ਗੁਡਾਈ ਕਰੀ ਜਾਣੀ। ਤੇ ਓਕੇ ਬਾਏ ਬਾਏ, ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ।